Punjab ਦੇ ਵਿੱਚ ਤਕਰੀਬਨ ਦੋ ਮਹੀਨੇ ਪਹਿਲਾਂ ਜਿਸ ਪਿਤਾ ਦੇ ਕਾਰਨ ਇੱਕ ਬੇਟੀ ਮੌਤ ਦੇ ਦਰਿਆ ਦੇ ਵਿੱਚ ਚੱਲ ਗਈ ਸੀ, ਉਹੀ ਬੇਟੀ ਹੁਣ ਜਿਉਂਦੀ ਵਾਪਸ ਆ ਗਈ ਹੈ ਤੇ ਵਾਪਸ ਆਂਦੇ ਹੀ ਉਸਨੇ ਆਪਣੇ ਪਿਤਾ ਨੂੰ ਤੁਰੰਤ ਜੇਲ੍ਹ ਤੋਂ ਰਿਹਾ ਕਰਾਉਣ ਦੀ ਗੁਹਾਰ ਲਗਾਈ ਹੈ। ਮਾਮਲਾ ਫਿਰੋਜ਼ਪੁਰ ਦਾ ਹੈ। ਪੁਲਿਸ ਦੇ ਮੁਤਾਬਿਕ ਆਰੋਪੀ ਪਿਤਾ ਆਪਣੀ ਬੇਟੀ ਦੇ ਚਰਿੱਤਰ ਦੇ ਉੱਤੇ ਸ਼ੱਕ ਕਰਦਾ ਸੀ। ਉਸ ਨੂੰ ਸ਼ੱਕ ਸੀ ਕਿ ਉਸ ਦੀ ਬੇਟੀ ਦੇ ਕਿਸੇ ਦੇ ਨਾਲ ਅਵੈਧ ਸੰਬੰਧ ਹੈਗੇ ਨੇ, ਜਿਸ ਨੂੰ ਕਿ ਲੈ ਕੇ ਹਰ ਰੋਜ਼ ਪਰਿਵਾਰ ਦੇ ਵਿੱਚ ਝਗੜੇ ਅਤੇ ਮਾਰ ਕੁਟਾਈ ਹੁੰਦੀ ਰਹਿੰਦੀ ਸੀ। ਗੌਰਤਲਬ ਹੈ ਕਿ ਤੀਹ ਸਤੰਬਰ ਨੂੰ ਮਾਂ ਦੀ ਮੌਜੂਦਗੀ ਦੇ ਵਿੱਚ ਹੀ ਆਰੋਪੀ ਪਿਤਾ ਨੇ ਬੇਟੀ ਨੂੰ ਉਸ ਦੇ ਦੋਨੇ ਹੱਥ ਪੈਰ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ, ਜਿਸ ਦਾ ਕਿ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੁੰਦਾ ਰਿਹਾ। ਬੇਟੀ ਨੂੰ ਨਹਿਰ ਦੇ ਵਿੱਚ ਸੁੱਟਣ ਤੋਂ ਬਾਅਦ ਪੁਲਿਸ ਨੇ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿੱਤਾ ਸੀ, ਜਿਸ ਤੋਂ ਕਿ ਬਾਅਦ ਉਹ ਹਜੇ ਤੱਕ ਜੇਲ੍ਹ ਦੇ ਵਿੱਚ ਹੀ ਹੈਗਾ ਹੈ। ਪਰ ਅੱਠ ਦਸੰਬਰ ਸੋਮਵਾਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਉਦੋਂ ਆ ਗਿਆ, ਜਦੋਂ ਸਤਾਰਾਂ ਸਾਲ ਦੀ ਇਹੀ ਕੁੜੀ ਅਚਾਨਕ ਤੋਂ ਮੀਡੀਆ ਦੇ ਮੋਹਰੇ ਆਈ ਤੇ ਹੋਰ ਵੀ ਜ਼ਿਆਦਾ ਚੌਂਕਾ ਦੇਣ ਵਾਲੀ ਗੱਲ ਤੇ ਇਹ ਰਹੀ ਕਿ ਵਾਪਸ ਆਂਦੇ ਹੀ ਕੁੜੀ ਨੇ ਆਪਣੇ ਪਿਤਾ ਦੇ ਬਜਾਏ ਮਾਂ ਨੂੰ ਕਸੂਰਵਾਰ ਠਹਿਰਾ ਦਿੱਤਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਕੁੜੀ ਨੇ ਮੀਡੀਆ ਦੇ ਰਾਹੀਂ ਕਈ ਸਾਰੇ ਖੁਲਾਸੇ ਕੀਤੇ ਹਨ ਕਿ ਉਹ ਕਿਵੇਂ ਬਚੀ, ਹੁਣ ਕਿਉਂ ਆਪਣੇ ਹੀ ਉਹ ਪਿਤਾ ਨੂੰ ਜੇਲ੍ਹ ਤੋਂ ਛੁਡਵਾਉਣਾ ਚਾਹੁੰਦੀ ਹੈ ਤੇ ਉਸ ਦੇ ਮੌਤ ਦੇ ਪਿੱਛੇ ਦੀ ਅਸਲ ਕਹਾਣੀ ਕੀ ਹੈ।